Wattan Di Mitti NEWS CHANNEL ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਦੀਆਂ ਮੁੱਖ ਖਬਰਾਂ ਲੈ ਕੇ ਹਾਜ਼ਰ ਹਾਂ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦਾਂ ਸਾਹਿਬ ਵਿਖੇ ਰੋਜ਼ਾਨਾ ਗਾਗਰ ਦੇ ਦਰਸ਼ਨ। ਰਿਪੋਰਟ ਉਪਕਾਰ ਸਿੰਘ ਰੰਧਾਵਾ, ਅੰਮ੍ਰਿਤਸਰ। ਸਮਰਾਲਾ ਮੈਰਿਜ ਪੈਲੇਸ ਵਿੱਚ ਵਿਆਹ ਸਮਾਗਮ ਦੌਰਾਨ ਚੋਰੀ ਦੀ ਗੰਭੀਰ ਘਟਨਾ, ਖੁਸ਼ੀ ਦਾ ਮਾਹੌਲ ਗਮਗੀਨ ਵਿੱਚ ਤਬਦੀਲ। ਰਿਪੋਰਟ ਭੂਸ਼ਣ ਬੰਸਲ, ਸਮਰਾਲਾ। ਕੇਂਦਰੀ ਰਾਜ ਮੰਤਰੀ ਸਰਦਾਰ ਰਵਨੀਤ ਸਿੰਘ ਬਿੱਟੂ ਭਾਜਪਾ ਦੇ ਸੀਨੀਅਰ ਆਗੂ ਇੰਦਰਜੀਤ ਸਿੰਘ ਬਾਸਰਕੇ ਨੂੰ ਸਤਿਕਾਰ ਨਾਲ ਮਿਲੇ। Report chief bureau, Amritsar. Baba Bir Singh, Baba Teer Singh ਛਾਉਣੀ ਨਿਹੰਗ ਸਿੰਘ ਚਾਟੀਵਿੰਡ ਲੇਹਲ ਵਿਖੇ ਸ਼ਹੀਦੀ ਸਮਾਗਮ ਦਸ਼ਮੇਸ਼ ਤਰਨਾ ਦਲ ਦੇ ਮੁਖੀ ਬਾਬਾ ਮੇਜਰ ਸਿੰਘ ਸੋਢੀ ਦੀ ਰਹਿਨੁਮਾਈ ਹੇਠ ਕਰਵਾਏ ਜਾ ਰਹੇ ਹਨ। ਰਿਪੋਰਟ ਸ਼ਰਨਦੀਪ ਸਿੰਘ ਖਿੱਦੋਵਾਲੀ, ਟਾਹਲੀ ਸਾਹਿਬ। ਸੀਨੀਅਰ ਸੈਕੰਡਰੀ ਸਕੂਲ ਵਡਾਲਾ ਵੀਰਮ ਪੋਮਾ ਵਿਖੇ ਸੀਨੀਅਰ ਸਟੂਡੈਂਟਸ ਕਲੱਬ ਵੱਲੋਂ ਗੋਲਡਨ ਜੁਬਲੀ ਸਮਾਰੋਹ ਕਰਵਾਇਆ ਗਿਆ। ਰਿਪੋਰਟ ਸੁਖਵੰਤ ਸਿੰਘ ਪੋਮਾ, ਫਤਿਹਗੜ੍ਹ ਚੂੜੀਆਂ। ਵਿਧਾਇਕ ਰਮਦਾਸ ਨੇ ਪਿੰਡ ਵਾਸੀਆਂ ਨਾਲ ਮੁਲਾਕਾਤ ਕਰਕੇ ਸੁਣੀਆਂ ਮੁਸ਼ਕਲਾਂ। ਸਰਬਸੰਮਤੀ ਨਾਲ ਚੁਣੀਆਂ ਗਈਆਂ ਛੱਬੀ ਪੰਚਾਇਤਾਂ ਨੂੰ ਪੰਜ ਪੰਜ ਲੱਖ ਰੁਪਏ ਦੇ ਚੈੱਕ ਵੰਡੇ। ਰਿਪੋਰਟ ਅਜਮੇਰ ਸਿੰਘ ਬਾਸਰਕੇ, ਸੰਨ ਸਾਹਿਬ। ਸ਼ਹੀਦ ਭਾਈ ਤਾਰਾ ਸਿੰਘ ਜੀ ਦੀ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਸੰਬੰਧੀ ਪ੍ਰਚਾਰਕ ਜਥਿਆਂ ਨਾਲ ਮੀਟਿੰਗ। ਰਿਪੋਰਟ ਅਜਮੇਰ ਸਿੰਘ ਬਾਸਰਕੇ, ਸੰਨ ਸਾਹਿਬ। ਪੰਜਾਬ ਸਰਕਾਰ ਵੱਲੋਂ ਖੇਡ ਬੁਨਿਆਦੀ ਢਾਂਚੇ ਦੇ ਨਵੀਨੀਕਰਨ ਲਈ ਤੇਰਾਂ ਸੌ ਪੰਜਾਹ ਕਰੋੜ ਦੀ ਲਾਗਤ ਨਾਲ ਇਕੱਤੀ ਸੌ ਸਟੇਡੀਅਮ ਬਣਾਏ ਜਾ ਰਹੇ ਹਨ। ਵਿਧਾਇਕ ਕੁਲਦੀਪ ਸਿੰਘ ਧਾਲੀਵਾਲ। Report chief bureau, Amritsar. Kashmir ਦੇ ਹਿੱਸੇ ਤੇ ਪਾਕਿਸਤਾਨ ਦਾ ਕਬਜ਼ਾ ਗੈਰ ਕਾਨੂੰਨੀ, ਪਰਮਜੀਤ ਸਿੰਘ ਗਿੱਲ। ਰਿਪੋਰਟ ਅਨੀਤਾ ਬੇਦੀ, ਬਟਾਲਾ। ਹਲਕਾ ਰਾਜਾਸਾਂਸੀ ਮੁਖਵਿੰਦਰ ਸਿੰਘ ਮਾਹਲ ਦੇ ਗ੍ਰਹਿ ਵਿਖੇ ਬੀਜੇਪੀ ਦੀ ਹੰਗਾਮੀ ਮੀਟਿੰਗ ਹੋਈ। ਰਿਪੋਰਟ ਜਸਬੀਰ ਸਿੰਘ ਔਲਖ, ਪਿੰਡੀ ਸੈਦਾ। ਹੋਰ ਵਧੇਰੇ ਜਾਣਕਾਰੀ ਲਈ ਵੇਖਦੇ ਰਹੋ Wattan Di Mitti NEWS CHANNEL। ਧੰਨਵਾਦ।